ਉਹ ਜੈਤੋ
ਮੇ- ਮੇਰੀ ਗੱਲ ਸੁਣ, ਤੁਹਾਡੇ ਬੰਦੇ ਕਿੰਨੇ ਆਉਣਗੇ?
ਸਾਡਾ ਸਾਂਝਾ ਵੀ ਨੱਬੇ ਕੁ ਹੋ ਜਾਣਗੇ ਸਾਰੇ ਕੁੱਲ ਮਿਲਾ ਕੇ।
ਨੱਬੇ?
ਹਾਂ, ਤੀਹ ਇੱਥੇ ਤੀਹ ਉੱਥੇ।
ਓਏ ਤਾਇਆ, ਇੰਨੇ ਯਾਰ ਕਿੱਧਰ ਵਾੜੀ ਫਿਰਦਾ ਯਾਰ ਤੂੰ ਯਾਰ?
ਉਹ ਤੀਹ ਬੰਦੇ ਤਾਂ ਨਾ, ਅੱਠ ਬੰਦੇ ਤਾਂ ਪਲੇਟਾਂ ਸਾਫ਼ ਕਰਨ ਵਾਲੇ।
ਹਾਂ, ਅੱਛਾ, ਵਿੱਚ ਹੀ ਆ ਸਾਰਾ ਕੁਝ।
ਹਾਂ ਹਾਂ, ਸਾਰੇ ਸ-
ਸਾਰਾ ਕੁਛ ਯਾਰ, ਤੇਰੀ ਟੈਨਸ਼ਨ ਮੁਕਾ ਤੇ।
ਅੱਛਾ।
ਤੇਰੀ ਟੈਨਸ਼ਨ ਭੋਰਾ ਨਹੀਂ, ਸਾਡਾ ਬੰਦਾ ਡੇਢ ਸੌ।
ਸਾਡੇ ਤਾਂ ਨਾ
ਓਏ ਤਾਇਆ, ਪੈਸੇ ਬੜੇ ਮੰਗੀ ਜਾਂਦਾ ਤੂੰ ਤਾਂ ਯਾਰ।
ਉਹ ਪੈਸੇ ਕਿੰਨੇ ਕਸ਼ਰਾ ਆ ਲੈ, ਆ ਸਿੱਕਾ ਮੂਹਰੋਂ ਕੱਢ ਦੇ, ਪੰਜ ਦੇ ਦੀ।
ਅੱਛਾ, ਛੋਡਾਂ ਵਾਲੀਆਂ ਫਿਰ ਤਾਂ ਤਾਇਆ
ਹਾਂ ਹਾਂ, ਉਹ ਛੋਟਾ ਤਾਂ ਹੈਗੇ ਡੇਢ ਸੌ ਬੰਦਾ ਵੀ ਸਾ-
ਡੇਢ ਸੌ ਬੰਦਾ ਸਾਡੇ ਸਾਡੇ ਲੰਗਰ ਛਕੂ ਐ ਕੀ। ਲੈ ਤਾਏ ਨੂੰ ਪੁੱਛਦੇ ਆ ਯਾਰ, ਜੇ ਸਾਈ ਸੂਈ ਪੱਕੀ ਕਰੀਏ, ਛੋਟੇ ਦਾ ਵਿਆਹ, ਨਾਲੇ ਮਠਿਆਈ ਮਠੂਈ ਵੀ ਚੰਗੀ ਰੱਖ ਕੇ ਬੈਠਾ। ਓਏ ਤਾਇਆ, ਕਿਵੇਂ ਆ?
ਉਹ ਕੀ ਹਾਲ ਆ ਸ਼ਰਮਾ, ਕੀ ਹਾਲ ਆ ਸ਼ਰਾ?
ਓਏ ਤਾਇਆ, ਮਠਿਆਈ ਮਿਲ ਜੂ?
ਨਾ ਹੋਰ ਅਸੀਂ ਪੜਾਕੇ ਵੇਚਦੇ ਆ ਇੱਥੇ, ਮਠਿਆਈ ਵੇਚਦੇ ਆ?
ਓਏ ਤਾਇਆ ਕਹਿੰਦਾ ਜੱਟ ਬੜਾ ਯਾਰ ਤੂੰ ਨਜਾਇਜ਼।
ਹਾਂ, ਜੱਟ ਨਹੀਂ ਸ਼ਰਾ, ਮੇਰਾ ਮਖੌਲ ਕਰਨ ਦਾ ਸੁਭਾਅ ਹੈ।
ਹੂੰ ਤਾਇਆ, ਮੈਂ ਤੈਨੂੰ ਐਂ ਕਹਿਣਾ, ਮੇਰੀ ਗੱਲ ਸੁਣ, ਵੀ ਆਪਣੇ ਛੋਟੇ ਦਾ ਹੈਗਾ ਵਿਆਹ ਤੇ ਹਾਂ, ਅਠਾਰਾਂ ਫਰਵਰੀ ਦਾ, ਤੇ ਸਾਈ ਕਰਨਾ ਪੱਕੀ।
ਹਾਂ ਹਾਂ, ਧੰਨ ਭਾਗ ਭਾਈ, ਵਧਾਈਆਂ। ਹਾਂ, ਅੱਛਾ ਅੱਛਾ ਅੱਛਾ,
ਉਹ ਮੈਨੂੰ ਇੱਕ ਐਂ ਦੱਸ ਵੀ ਬੰਦੇ ਬੰਦੇ ਤੇਰੇ ਕੋਲੇ ਹੈਗੇ ਆ ਕਿ ਕਿਵੇਂ ਆ?
ਸਾਈ ਦਾ ਪੱਕੀ। ਹਾਂ ਨਾ, ਆ ਗੱਲ ਸੁਣਨਾ ਮੇਰੀ, ਆ ਫੌਜ ਹੈ,
ਆ ਅਸੀਂ ਆ ਤੈਨੂੰ ਬੰਦੇ ਨਹੀਂ ਦਿੰਦੇ, ਅਸੀਂ ਜੰਗ ਲੜਨ ਵਾਸਤੇ ਰੱਖੇ ਨੇ। ਆ ਚੱਕੀ ਦਾ ਖੜੇ ਆ ਸਮਾਨ ਅਸੀਂ ਪੰਜ ਖਾਨੇ।
ਵੇਖ ਆ ਸੱਜ ਝਾੜਨਾ, ਸਾਡੇ ਕੋਲੇ ਸਾਰਾ ਕੁਛ ਹੈ।
ਹਾਂ
ਅੱਛਾ
ਉਹ ਲੱਡੂਆਂ ਦਾ ਡੱਬਾ ਕਿੰਨੇ ਦਾ?
ਹਾਂ ਹਾਂ, ਉਹ ਤੂੰ
ਗਾਹਕ ਖੜਾ ਘੰਟਾ ਹੋ ਗਿਆ।
ਗਾਹਕ
ਗਾਹਕ ਨੂੰ ਫੇਰ ਤੋਰਾਂਗੇ, ਸਾਈ ਆਈ ਵੀ ਹੈ।
ਤਾਂ ਮੇਰੀ ਗੱਲ ਸੁਣ ਲਾ, ਆਪਾਂ ਪ੍ਰੋਗਰਾਮ ਰੱਖਣਾ ਪੂਰਾ ਤਗੜਾ, ਠੀਕ ਹੈ?
ਹਾਂ ਹਾਂ ਹਾਂ, ਬਸ ਲਿਖਾਈ ਚੱਲ, ਮੈਂ ਤਾਂ ਲਿਖੀ ਜਾਣਾ।
ਤੇ ਨਹੀਂ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਚਾਰ ਸੌ ਬੰਦੇ ਦਾ ਇਕੱਠਾ, ਖਰਚਾ ਕਿੰਨਾ ਕੁ ਆ ਜਾਊਗਾ?
ਚਾਰ ਸੌ ਦਾ ਨਹੀਂ ਸਿਰਾ, ਛੇ ਸੌ ਦਾ ਕਰ, ਚਾਰ ਸੌ ਦਾ ਤਾਂ ਤੂੰ ਕਹਿਣਾ।
ਓਏ ਮੈਨੂੰ ਐ ਲੱਗਦਾ ਵੀ ਚਾਰ ਸੌ ਸਾਡਾ ਹੋ ਜਾਊਗਾ, ਦੋ ਸੌ ਮੈਨੂੰ ਲੱਗਦਾ ਤੁਹਾਡਾ ਹੀ ਹੋ ਜਾਊਗਾ, ਜਿਹੜਾ ਛੇ ਸੌ ਕਹੀ ਜਾਂਦਾ ਯਾਰ।
ਓਏ ਫਿਰ ਆਈ ਹੈ ਨਾ, ਦੋ ਢਾਈ ਸੌ ਤਾਂ ਸਾਡਾ ਵੀ ਹੋ ਜਾਂਦਾ ਹੁੰਦਾ।
ਹਾਂ,
ਹਾਂ,
ਓਹੋ, ਫਿਰ ਤਾਂ ਐ ਕਰੋ, ਉਹਨਾਂ ਨੂੰ ਮਨਾ ਕਰ ਦਿੰਦੇ ਆ, ਤੁਸੀਂ ਆ ਜਾਓ ਫਿਰ।
ਓਏ ਯਾਰ ਕਿਹੜਾ ਕੰਮ
ਨਹੀਂ ਅਸੀਂ ਅਸੀਂ ਤਾਂ ਕੀ ਕਰਨਾ।
ਹੋਰ ਕੀ ਆ?
ਲੈ ਦੱਸ, ਫਿਰ ਬਣਾਵਾਂਗੇ ਵੀ ਬਾਈ ਯਾਰ।
ਨਹੀਂ, ਨਾਲੇ ਤੂੰ ਆਇਆ ਤਾਇਆ, ਹਲਵਾਈ ਵਧੀਆ ਚਾਹੀਦੇ ਆ,
ਉੱਤੋਂ ਤੂੰ ਆਣਾ ਬੰਦੇ ਹੈ ਨਹੀਂ ਤੇਰੇ ਕੋਲੇ, ਲੈ ਦੱਸ।
ਹਾਂ, ਹੂੰ,
ਵੇਟਰ ਵਧੀਆ ਚਾਹੀਦੇ ਆ, ਤੇ ਤੈਨੂੰ ਮੈਂ ਪੈਲਸੂ ਵੀ ਕਰਾ ਦੂੰ।
ਅੱਛਾ, ਚੱਲ ਮੈਨੂੰ ਐ ਦੱਸ ਤਾਇਆ ਵੀ ਸਮਾਨ ਮਾੜਾ ਜਿਹਾ ਮੈਨੂੰ ਦੱਸ ਵੀ ਆਪਾਂ ਛੇ ਸੌ ਬੰਦੇ ਦਾ ਰੱਖ ਲਾ।
ਹਾਂ, ਪੈਲਸੂ ਉੱਚੇ ਕਰਾ ਦੂੰ। ਹਾਂ,
ਚੱਲ ਯਾਰ, ਛੇ ਸੌ ਬੰਦਾ ਆਪਣਾ ਤੇ ਛੇ ਸੌ ਬੰਦੇ ਦਾ ਖਰਚਾ ਦੱਸ ਮੈਨੂੰ ਕਿੰਨਾ ਕੁ ਆ ਜਾਊਗਾ?
ਛੇ ਸੌ ਬੰਦੇ ਦਾ ਪਹਿਲਾਂ ਤਾਂ ਆਪਾਂ ਭਾਜੀ ਦੇਣੀ ਆ ਪਹਿਲਾਂ, ਐਂ ਦੱਸ ਜਿਹੜੀ ਆਪਾਂ।
ਸਾਰਾ ਕੁਝ ਤਾਂ ਘਰ ਦਾ ਬਣਾਉਣਾ, ਅੱਜ ਕੱਲ
ਹਾਂ,
ਆਪਣਾ ਲੱਡੂਆਂ ਵਾਲਾ ਗਾਹਕ ਮੁੜ ਜੂਗਾ।
ਆਪਾਂ ਬੰਬ ਕੱਢ ਦੇਣੀ ਆ।
ਉਹ ਤੂੰ ਰੱਖ ਦੇ ਗਾਹਕ ਮੋਜੂ, ਇਹਦੇ ਸਾਈ ਆਈ ਵੀ ਆ, ਤੂੰ ਕਹ ਲੱਡੂ ਵਾਲ।
ਹੋਰ ਉਹ ਗਾਹਕ ਜਾਂਦਾ, ਮੈਂ ਪਾ ਦੇਣਾ, ਦੱਸ।
ਉਹ ਕੋਈ ਨਾ, ਕੱਲ ਨੂੰ ਆ ਜੀ ਸਿਰਾ।
ਅੱਛਾ, ਹੋਰ ਐਡਾ ਗਾਹਕ ਨਹੀਂ ਮਿਲਣਾ ਤੁਹਾਨੂੰ ਸਾਰੇ ਨੂੰ।
ਗਾਹਕ ਕਿੱਦਾਂ ਆਇਆ ਵਿਆ, ਡੂਢ ਸੌ ਰੁਪਏ ਪਿੱਛੇ ਐਵੇਂ ਗੱਲ ਸੁਣਾ ਮੇਰੀ ਸਾਈ ਵਾ।
ਹਾਂ
ਹੋਰ ਦੂਰ ਦੋ ਲੱਖ ਦਾ ਗਾਹਕ ਮੁੜੇਗਾ।
ਲੈ ਵੀ ਸ਼ਰਮਾ, ਸ਼ਰਮਾ ਪਿੰਡ ਖਾਨਾ ਖੇੜਾ।
ਤਾਂ ਦੱਸ। ਹਾਂ
ਹਾਂ, ਲੈ ਦੱਸ ਹੁਣ ਸ਼ੇਰਾ, ਭਾਜੀ ਦੇਣੀ ਆ ਪਹਿਲਾਂ ਭਾਜੀ?
ਹੂੰ ਹਾਂ ਹਾਂ ਤਾਇਆ, ਸਾਰੇ ਰੀਤੀ ਰਿਵਾਜ, ਸਾਰੀ ਮਠਿਆਈ ਘਰ ਦੀ ਤਿਆਰ ਕਰਨੀ ਆ, ਪਿਓਰ ਘਿਓ ਚ ਵਧੀਆ।
ਹਾਂ, ਅੱਛਾ, ਨਹੀਂ ਸਰ, ਰੀਤੀ ਰੀਤੀ ਰਿਵਾਜ ਤਾਂ ਤੁਹਾਡੇ ਰਿਸ਼ਤੇਦਾਰ ਹੀ ਕਰਨਗੇ ਸਭ ਕੁਛ।
ਉਹ ਨਹੀਂ ਪਤਾਇਆ, ਉਸ ਹਿਸਾਬ ਨਾਲ ਮੰਨ ਲਾ ਜਿਵੇਂ ਹੁਣ ਸ਼ਗਨ ਦਾ ਪ੍ਰੋਗਰਾਮ ਆ ਸਾਰਾ, ਉਹ ਮਠਿਆਈ ਦਾ ਪਰ ਤੁਸੀਂ
ਹਾਂ ਹਾਂ
ਉਹ ਮਠਿਆਈ ਬਣਾ ਸਕਦੇ
ਬਣਾਓਗੇ ਨਾ।
ਹਾਂ, ਓਏ ਓਏ
ਆ ਭਰਾਵਾ, ਅਸੀਂ ਭੰਗੜੇ ਨਹੀਂ ਪਾ ਸਕਦੇ, ਕੋਈ ਰੀਤੀ ਰਿਵਾਜ ਕਹੀ
ਓਹੋ, ਇੱਕ
ਮੈਨੂੰ ਇਹਦੇ ਨਾਲ ਕਰ
ਜਾਂਦਾ।
ਤਾਂ ਕੰਜਰੇ,
ਲੈਣ ਦੇ ਗੱਲ ਕੋਈ ਕਿ ਤੁਸੀਂ ਕਰ ਲਓ, ਫਿਰ ਮੈਂ ਬਹਿ ਜਾਣਾ।
ਇੱਕ ਤਾਂ
ਉਹ ਕਰ ਕਰ ਤਾਇਆ, ਤੂੰ ਗੱਲ
ਹਾਂ,
ਹਲਵਾਈ ਕੰਜਰ ਦੇ ਏਡੇ ਜੱਟ ਯਾਰ, ਇਹ ਬੋਲਣ ਹੀ ਨਹੀਂ ਦਿੰਦੇ ਮੂਹਰੇ ਯਾਰ।
ਕਰ ਯਾਰ।
ਛੇ ਬੋਰੀਆਂ ਖੰਡ ਦੀਆਂ, ਹਾਂ, ਉਹ ਵੀ ਪਿਓਰ ਦੇਸੀ ਦੀਆਂ।
ਛੇ ਬੋਰੀਆਂ ਖੰਡ ਦੀਆਂ? ਦੇਸੀ ਦੀਆਂ?
ਹਾਂ, ਤੇ ਉੱਨੀ ਟੀਨ ਘਿਓ ਦੇ।
ਵੀਹ ਖੰਡ ਲਿਖਾਈ ਆਪਣੇ ਵਧੀਆ ਹੁੰਦੀ ਆ।
ਉੱਨੀ ਟੀਨ।
ਹਾਂ, ਆਏ ਆ ਨਾ ਉੱਥੇ ਪੈਲਸੂ ਚ ਵੀ ਵਾਹਵਾ ਲੱਗ ਜਾਂਦਾ।
ਹਾਂ, ਲੱਗ ਜਾਂਦੀ ਆ ਤਾਇਆ ਉੱਥੇ ਯਾਰ।
ਹਾਂ, ਓਏ ਬਾਕੀ ਮੈਂ ਪੁਰਾਣਾ ਬੰਦਾ, ਮੈਂ ਕੋਈ ਗੱਲ ਸੁਣ ਵੱਧ ਘੱਟ ਨਹੀਂ ਲਿਖਾਉਂਦਾ ਚੀਜ਼ਾਂ।
ਹਾਂ, ਉਹ ਤਾਇਆ ਉੱਥੇ ਉਂ ਵੀ ਸਾਰੇ ਹੜੰਬੇ ਵਾਂਗੂ ਚੱਲਦੇ ਆ ਨਾ।
ਹਾਂ ਹਾਂ ਹਾਂ
ਓਏ ਇਹ ਤਾਂ ਬਾਈ ਐਡਾ ਪੁਰਾਣਾ ਬੰਦਾ ਹੈ, ਸਾਰੇ ਪਿੰਡਾਂ ਦੇ ਨੇੜੇ ਤੇੜੇ ਦੇ ਵਿਆਹ ਇਹਦੇ ਹੱਥੋਂ ਹੋਏ ਆ।
ਹਾਂ,
ਹਾਂ
ਅੱਛਾ ਯਾਰ,
ਕੱਲੇ ਆਪਦੇ ਵਿਆਹ 'ਚ ਨਹੀਂ ਇਹਨੇ ਹਲਵਾਈ ਪੁਣਾ ਕੀਤਾ।
ਹਾਂ ਹਾਂ।
ਅੱਛਾ।
ਹਾਂ, ਐਡਾ ਬੰਦਾ ਕਾਰੀਗਰ ਨਾ ਇਹ।
ਨਹੀਂ ਫਿਰ ਤਾਏ ਨੂੰ ਕਰਾਂਗੇ ਯਾਰ।
ਤੇ ਚਾਰ ਗੱਟੇ ਗੁੜ ਦੇ, ਬਰ ਬਰਫੀ ਗੁੜ ਦੇ।
ਚਾਰ ਘੰਟੇ ਇਹ ਕੀ ਕਰਨੇ ਆ ਤਾਇਆ ਬਰਫੀ ਗੋੜਾ?
ਓਏ ਕੰਜਰਾ, ਮੁੰਡੇ ਦਾ ਵਿਆਹ ਚਾਰ ਦਿਨ ਪਹਿਲਾਂ ਦਾਰੂ ਨਾ ਕੱਢੇਗਾ?
ਜਿਹੜੇ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਚਾਰ
ਓਹੋ ਤਾਇਆ, ਤੂੰ ਤਾਂ ਯਾਰ। ਹਾਂ
ਨਹੀਂ ਤੂੰ ਆ
ਬੋਤਲ ਵੋਦਕਾ, ਉਹ ਬਾਈ ਮਹਿੰਗੀ ਪੈ
ਹਾਂ,
ਗੱਲ ਸ਼ਰਮਾ,
ਜਾਂਦੀ ਆ। ਹਾਂ, ਓਏ ਬਹੁਤ ਤਗੜੇ ਸਾਡੇ ਤੱਕ।
ਥੋੜੀ ਦਾ ਗੁਣੀ ਬੜਾ ਯਾਰ ਹਲਵਾਈਆਂ ਚ ਤਾਂ ਯਾਰ।
ਸਾਨੂੰ ਪਤਾ ਕੀ ਹੈ, ਸਾਡੇ ਦੋ ਬੰਦੇ ਤਿੰਨ ਦਿਨ ਪਹਿਲਾਂ ਜਾਣਗੇ, ਇਹਨੂੰ ਚੰਗੀ ਕੱਢਣੀ ਆਉਂਦੀ ਆ।
ਹਾਂ, ਅੱਛਾ ਅੱਛਾ
ਮੈਂ ਤਾਂ ਬੜਾ ਕਾਰੀਗਰ ਤਕੜਾ ਹੈ।
ਹਲਡਾ ਭੇੜੇ ਪਾ ਦੀ ਵਿੱਚ। ਹਾਂ, ਹਲਡਾ ਭੇੜੇ ਪਾ ਦੇ।
ਅੱਛਾ ਯਾਰ,
ਹਾਂ
ਹਾਂ,
ਬਈ ਵਾਕਈ ਹਲਵਾਈ ਚੋਟੀ ਦੇ ਹਲਵਾਈ ਆ ਤੁਸੀਂ ਯਾਰ।
ਸ਼ੱਕਰ ਪਾਰੇ ਬਣਾਉਂਦੇ ਆ? ਸ਼ੱਕਰ, ਹਾਂ, ਸ਼ੱਕਰ ਪਾਰੇ ਖੁੱਲੇ
ਸ਼ਕਰ ਪਾਰੇ ਬਣਾਉਣੇ ਤਾਇਆ
ਹਾਂ,
ਥੱਲੇ? ਹਾਂ,
ਖੁੱਲੇ ਕੇ ਬੰਦ ਵੀ ਬਣਾਉਣੇ ਆ?
ਦੋਨੇ ਹੀ ਕਰਦੇ ਆ। ਤੈਨੂੰ ਹੁਣ ਸਾਰੇ ਹੀ ਪਤਾ, ਹੁਣ ਤੈਨੂੰ ਤਾਂ ਕੀ ਚੀਜ਼ ਛਿਪੀ ਆ ਯਾਰ।
ਓਏ ਤੇ ਕੋ ਕੁਛ ਨਹੀਂ ਲੁਕਿਆ।
ਐ ਕਰੀ, ਡਬਲ ਡਬਲ ਬੈੱਡ ਸ਼ੱਕਰ ਪਾਰੇ ਬਣਾ ਦੇ, ਡਬਲ ਬੈੱਡ।
ਹਾਂ,
ਡਬਲ ਬੈੱਡ
ਡਬਲ ਬੈੱਡ, ਹਾਂ ਮੈਂ ਲਾ ਸਿਰਾ ਲਾ ਦੂੰ,
ਹਾਂ ਹਾਂ, ਤੇ
ਵਾਕਈ ਬਈ ਇਹਦਾ ਕੁਛ ਨਾ ਕੁਛ ਕਰਨਗੇ।
ਆਈਟਮਾਂ ਵੇਖੀ ਸਹੀ ਤੂੰ
ਅੱਛਾ ਯਾਰ, ਹੂੰ,
ਹਾਂ, ਤੇ ਪਨੀਰ ਲਿਆਈ ਬਵੰਜਾ ਕਿਲੋ ਹੈ, ਇੱਕ ਸੌ ਪੰਦਰਾਂ ਡੱਬੇ ਠੰਡੇ ਦੇ, ਵੱਡੀਆਂ
ਬਹੁਤ।
ਠੰਡੇ ਦੇ ਹੋ ਗਏ ਪੱਕੇ ਬੱਲ ਲਿਖਤੇ ਤੂੰ ਯਾਰ।
ਬੋਤਲਾਂ। ਹਾਂ ਹਾਂ, ਤੇ ਉਹ ਆਈਸ ਚਾਹੀਦਾ, ਆਈਸ
ਆਈਸ ਆਈਸ
ਉਹ ਇਹ ਦੱਸ ਕਾ ਯਾਰ।
ਓਏ ਆ ਇਸ ਬਾਈ ਜਿਹੜੀਆਂ ਟਿੱਕੀਆਂ ਹੁੰਦੀਆਂ ਬਰਫ ਦਾ
ਪ੍ਰੇਮੀ ਸੇਠ
ਹਾਂ,
ਬਰਫ ਆ, ਬਰਫ ਦਾ ਤਾਂ ਮੇਰੀ ਗੱਲ ਸੁਣ ਲਾ, ਘਰਾਂ ਚੋਂ ਇਕੱਠੇ ਕਰ ਲੈ
ਪੈਗਾਂ ਚ ਪਾਉਣ ਨੂੰ। ਹਾਂ,
ਉਹ
ਕਿਉਂ ਪਈ
ਓਏ ਘਰਾਂ ਚੋਂ ਕੌਣ ਯਾਰ?
ਘਰਾਂ ਚੋਂ ਗਾਸੇ ਕਾਨ ਆਉਣੀ ਹੈ, ਉੱਥੇ ਵਿਆਹ ਹੈ, ਪੈਲਸੂ ਚ ਜਾਣਾ ਹੈ, ਇਹ ਤਾਂ
ਹਾਂ, ਵਿਆਹ ਉੱਥੇ
ਤਾਂ ਪੰਜ ਬਲਾਕ ਲੱਗਣਗੇ, ਪੰਜ
ਕਾਨ ਵਾਲਾ ਗੱਲ ਕਰੀ ਜਾਂ ਜੇ ਕਿਤਾ।
ਭਰਾਵਾ, ਉੱਥੇ ਦੂਜੀ
ਓਏ ਹਲਵਾਈ ਯਾਰ।
ਉਹ ਰਾਮਿਆ,
ਲੱਗੂਗੀ ਆਈ ਕਿਹੜੀਆਂ ਜਿਹੜੀਆਂ ਚੌਂਸ ਟਿੱਕੀਆਂ ਵਾਲੀ।
ਅੱਛਾ,
ਉਹ ਰਾਮਿਆ, ਇਹ
ਹਾਂ,
ਸੋ ਕੰਮ ਵੱਡਾ।
ਤਾਂ ਨਾ ਇਹ ਕਰੀ ਜਾਂਦਾ ਵੀ ਕਿਸੇ ਦੇ ਮਕਾਨ ਆਉਣੀ ਹੁੰਦੀ ਹੈ।
ਉਹ ਹੋਰ
ਅੱਛਾ
ਚਾਰ ਬਲਾਕ
ਯਾਰ,
ਹਾਂ
ਲੱਗਣਗੇ,
ਚੱਲ ਠੀਕ ਆ, ਤਾਂ ਲਿਖ ਦੇ ਯਾਰ, ਪੈਸਿਆਂ ਦੀ ਪਰਵਾਹ ਕੋਈ ਨਹੀਂ ਯਾਰ।
ਹਾਂ
ਹੋਰ ਦੱਸ।
ਹਾਂ
ਚਾਰ ਬਲਾਕ ਲਿਖ।
ਹਾਂ, ਤੇ ਸਾਡੇ ਬੰਦੇ ਜਾਣਗੇ ਦੋ ਦਿਨ ਪਹਿਲਾਂ, ਠੀਕ ਹੈ ਨਾ?
ਅੱਛਾ, ਕਿੰਨੇ ਬੰਦੇ ਤਾਂ ਤੁਹਾਡੇ ਹੋਣਗੇ ਦੱਸ ਦੇ।
ਸਾਡੇ ਸਾਂਝ ਦਾ ਵੀ ਤੀਹ ਇੱਧਰ ਹੋਣਗੇ, ਤੀਹ ਪੈਲਸ ਚ ਹੋਣ।
ਤੀਹ?
ਉਹ ਵੱਡਾ ਕੰਮ ਆ ਸ਼ਰਾ, ਵੱਡਾ, ਤੈਨੂੰ ਨਹੀਂ ਪਤਾ, ਵੱਡਾ ਵੱਡਾ।
ਵੱਡਾ ਕੰਮ ਹੈ।
ਉਹ ਮੈਨੂੰ ਲੱਗਦਾ ਤਾਂ ਤੇਰੇ ਕੋਲ ਕੋਈ ਕੰਮ ਹੀ ਹੈ ਨਹੀਂ, ਸਾਰੇ ਉਹ ਇਕੱਠੇ ਕਰੀ ਬੈਠਾ ਯਾਰ।
ਉਹ ਕੰਮ ਨੂੰ ਇਹ ਸਿਆਲ ਚ ਵਿਹਲੇ ਆ,
ਹਾਂ,
ਅੱਛਾ
ਤੀਹ ਘਰੇ ਤੀਹ ਉੱਥੇ ਪੈਲਸ ਚ।
ਓਏ ਤਾਇਆ, ਇੰਨੇ ਬੰਦੇ ਕੀ ਕਰੋਗੇ ਯਾਰ, ਸੱਠ ਬੰਦੇ?
ਓਏ ਗੱਲ ਸੁਣ ਮੇਰੀ, ਉਦੋਂ ਵਿਆਹ ਕੋਈ ਨਹੀਂ ਗਾ ਪ੍ਰੋਗਰਾਮ, ਠੀਕ ਹੈ, ਪ੍ਰੋਗਰਾਮ ਆਪਣੇ ਹੀ ਹੈ। ਤੇ ਇੱਥੇ ਦੁਕਾਨ ਤੇ ਅਸੀਂ ਕੀ ਧਾਰ ਕਢਾਉਣੀ ਹੈ ਇਹਨਾਂ ਤੋਂ?
ਆਹ ਬ੍ਰੈਡ ਕਿੰਨੇ ਦਾ?
ਓਹੋ ਨਹੀਂ, ਸਾਰੇ ਮੇਰੇ
ਹਾਂ, ਓਏ
ਆਹ ਬ੍ਰੈਡ
ਮੇਰੇ ਘਰੇ ਰੋਡੇ ਲਾਉਂਗੇ?
ਤੀਆਂ ਦਾ, ਤੀਆਂ ਦਾ ਕੋਈ ਨਾ, ਤੀਆਂ ਦਾ।
ਨਹੀਂ, ਮੇਰੇ ਘਰੇ ਰੋਡੇ ਲਾਉਂਗੇ ਸਾਰੇ?
ਉਹ ਰੋਡੇ ਨਹੀਂ ਉਹ ਬਾਈ
ਓਏ
ਹਾਂ,
ਤੇਰਾ ਕੰਮ ਕਰਨਗੇ ਉਹ
ਰੋਡੇ ਨੇ, ਗੱਲ ਸੁਣ
ਸੱਠ ਸੱਠ ਬੰਦੇ ਯਾਰ।
ਬਾਈ।
ਓਏ,
ਓਏ ਤੇਰੀ ਕੁਆਲਿਟੀ ਵੇਖੀ।
ਭਾਈ ਪੰਜ ਦਿਨ ਲਾਵਾਂਗੇ ਅਸੀਂ।
ਹਾਂ
ਓਏ ਮੇਰੀ ਗੱਲ ਸੁਣ ਲਾ, ਤੇਰੇ ਘਰੇ ਆਟੇ ਦਾ ਗੱਟਾ ਖਾ ਜਾਣਗੇ, ਹੋਰ ਕੀ ਖਾ ਜਾਣਗੇ?
ਹਾਂ,
ਇੱਕ ਸੌ ਨੱਬੇ ਕਿਲੋ ਮੋਟਾ ਮੁਰਗਾ ਹੈ, ਹਾਂ, ਦੋ ਸੌ ਤੀਹ ਕਿਲੋ ਉਹ ਕਰਾ ਦਈਏ ਕੀ ਪ੍ਰਭਾਗਾ ਕੀ ਪ੍ਰਭਾਗਾ।
ਇੱਕ ਸੌ ਨੱਬੇ।
ਹਾਂ, ਕਰਾ ਦੇ ਕਰਾ ਦੇ ਕਰਾ ਦੇ
ਹਾਂ, ਉਹ ਜੈਤੋ ਮਿਲੂਗਾ ਜੈਤੋ।
ਓਏ ਤਾਇਆ, ਮੇਰੀ ਗੱਲ ਸੁਣ, ਤੁਹਾਡੇ ਬੰਦੇ ਕਿੰਨੇ ਆਉਣਗੇ?
ਸਾਡਾ ਸਾਂਝਾ ਵੀ ਨੱਬੇ ਹੋ ਜਾਣਗੇ ਸਾਰੇ ਕੁੱਲ ਮਿਲਾ ਕੇ।
ਨੱਬੇ?
ਹਾਂ, ਤੀਹ ਇੱਥੇ ਤੀਹ ਉੱਥੇ।
ਓਏ ਤਾਇਆ ਇੰਨੇ ਯਾਰ ਕਿੱਧਰ ਵਾੜੀ ਫਿਰਦਾ ਯਾਰ ਤੂੰ ਯਾਰ।
ਉਹ ਤੀਹ ਬੰਦੇ ਤਾਂ ਨਾ ਅੱਠ ਬੰਦੇ ਤਾਂ ਪਲੇਟਾਂ ਸਾਫ਼ ਕਰਨ ਵਾਲੇ।
ਹਾਂ, ਅੱਛਾ, ਵਿੱਚ ਹੀ ਆ ਸਾਰਾ ਕੁਝ।
ਹਾਂ ਹਾਂ, ਸਾਰੇ
ਸਾਰਾ ਕੁਛ ਯਾਰ, ਤੇਰੀ ਟੈਨਸ਼ਨ ਮੁਕਾਤੀ।
ਅੱਛਾ,
ਤੇਰੀ ਟੈਨਸ਼ਨ ਭੋਰਾ ਨਹੀਂ ਹੁੰਦਾ ਤਾਂ ਹੋ ਗਿਆ ਸਾਡਾ।
ਇੰਨਾ ਤਾਂ ਹੈ ਯਾਰ, ਸਾਰਾ ਕੁਝ ਤੁਸੀਂ ਖਾ ਜਾਓਗੇ ਯਾਰ।
ਹਾਂ, ਤੇ ਤੁਹਾਡਾ ਕਿੰਨਾ? ਓਏ ਇੰਨਾ ਕੁਛ ਬਣਨਾ ਸੀ, ਇੱਚੋਂ ਕੀ ਖਾਣਾ? ਇਹ ਸਾਰਾ ਗੱਲ ਸੁਣਨਾ ਮੇਰੀ, ਇਹਨਾਂ ਨਹੀਂ ਖਾ ਲੈਣਾ।
ਤੁਹਾਡੇ ਵਾਸਤੇ ਹੀ ਬਣਾਉਣਾ ਹੈ ਇਹਦਾ ਮਤਲਬ ਫਿਰ।
ਤੇ ਸੋਡਾ ਵੀ ਹੈ ਵਿੱਚ, ਡੇਢ ਸੌ ਦਾ ਸੋਡਾ ਤਿੰਨ ਸੌ ਹੋ ਗਿਆ।
ਨਾ ਤੁਸੀਂ ਕੌਣ ਨਹੀਂ ਖਾਂਦੇ ਵਿੱਚੋਂ ਫਿਰ?
ਓਏ ਅਸੀਂ ਕੀ ਖਾਣਾ, ਤੁਹਾਡੇ ਘਰੇ ਬਣਿਆ ਹੋਇਆ ਰਹਿ ਜਾਣਾ।
ਓਏ ਤਾਇਆ, ਆਹ ਕਾਲਾ ਜਿਹਾ ਕੱਲਾ ਮੁਰਗਾ ਖਾ ਜਾਊਗਾ ਮੇਰਾ ਸਾਰਾ।
ਹਾਂ, ਤੇ ਫੇਰ ਕੀ ਹੁੰਦਾ, ਘਰ ਦੀ ਦਾਰੂ ਵੀ ਇਹਨੇ ਕੱਢ ਕੇ ਦੇਣੀ ਆ ਤੁਹਾਨੂੰ।
ਅੱਛਾ, ਚੱਲਣ ਦੇ ਫਿਰ।
ਹਾਂ ਹਾਂ, ਦਾਰੂ ਤਾਂ ਤੁਸੀਂ ਨਾ ਭਾਵੇਂ
ਚੱਲ ਠੀਕ ਆ,
ਤੇਰੇ ਇੱਕ ਮੁਰਗੇ ਵੇਗੀ ਸੱਪ ਲੜਦਾ ਜਿੱਥੇ ਇੰਨੇ ਖਾਣਗੇ।
ਨਹਾਈ ਜਾਇਓ। ਤੁਹਾਨੂੰ ਮੈਂ ਗੱਲ ਦੱਸਦਾ ਗੱਲ ਦੱਸਦਾ ਤੁਹਾਨੂੰ ਇੱਕ ਸੌ ਸੱਠ ਕਿਲੋ ਆਪਾਂ ਗੁੜ ਲਿਖਾਇਆ ਨਾ, ਇੱਕ ਸੌ ਸੱਠ ਬੋਤਲਾਂ ਨਿਕਲੇ ਆਉਣਗੀਆਂ ਪੱਕੇ।
ਚੱਲ ਕੋਈ ਨਹੀਂ ਫਿਰ। ਹਾਂ, ਹੂੰ, ਇੱਕ ਸੌ ਸੱਠ।
ਹੋ ਇਹ ਕੱਢਦਾ ਰਿਹਾ।
ਅੱਛਾ ਯਾਰ,
ਮੈਂ ਤਾਂ ਹੋ ਤੂੰ ਪੰਜ ਫੁੱਟ ਤੋਂ ਸੀਖ ਸਿੱਟੇਗਾ ਨਾ ਐ
ਹਾਂ ਹਾਂ, ਦਾਰੂ। ਹਾਂ, ਤੇ ਗੱਲ ਸੁਣ ਮੇਰੀ,
ਅੱਛਾ ਯਾਰ,
ਪੜਾਕੇ ਵਾਂਗੂ।
ਇੱਕ ਤਿੰਨ ਕਿਲੋ ਭੁੱਕੀ ਵੀ ਲੈ ਲਿਓ।
ਬਹੁਤ ਤਗੜਾ ਕੰਮ।
ਓਏ ਭੁੱਕੀ ਤਾਂ ਯਾਰ ਨਸ਼ੇੜੀ ਬਣਾਉਣਾ ਸਾਨੂੰ ਤੂੰ।
ਓਏ ਉਹ ਸਾਨੂੰ ਪਤਾ, ਸਾਨੂੰ ਪਤਾ ਤੁਹਾਨੂੰ।
ਨਹੀਂ, ਇਹ ਭੁੱਕੀ ਕੌਣ ਖਾਊਗਾ ਯਾਰ, ਐਂ ਦੱਸ ਮੈਨੂੰ।
ਓਏ ਭੁੱਕੀ, ਗੱਲ ਸੁਣਨਾ ਮੇਰੀ, ਜਿੰਨੇ ਪਰੀਹੇ ਆਉਣਗੇ ਤੜਕੇ ਦੁੱਧ ਲੈ ਕੇ, ਉਹ ਤੜਕੇ ਚਾਹ ਨਾਲ ਸਰੀਰ ਬਣਾ।
ਹਾਂ ਹਾਂ, ਚਾਹ ਨਾ ਭੁੱਕੀ, ਉੱਤੋਂ
ਹਾਂ
ਉਹ ਭਰਾਵਾ, ਜਿਹੜਾ ਖਾਊ ਭੁੱਕੀ ਉਹੀ ਕੱਢੂ ਧੁੱਕੀ ਕੰਮ
ਜਲੇਬੀਆਂ।
ਹਾਂ, ਇਹ
ਵਾਲੀ।
ਇੱਥੇ ਆ ਓਏ।
ਹਾਂ
ਆਈ ਕੜਾਹੇ ਨਾ, ਤੈਨੂੰ ਪਤਾ ਕੜਾਹੇ ਮਾਂਜਣੇ ਬਹੁਤ ਔਖੇ ਆ।
ਹੈਂ,
ਹਾਂ,
ਜਿਹੜੇ ਕੜਾਹਿਆਂ ਵਾਲੇ ਆ ਉਹ ਉਹਨਾਂ ਨੂੰ ਅੱਧਾ ਕਿਲੋ ਭੁੱਕੀ ਅੱਡ ਲੈ ਕੇ ਰੱਖ ਦੇ।
ਸਹੀ ਗੱਲ ਆ ਤਾਏ ਦੀ ਇਹ। ਤਾਇਆ ਮੈਨੂੰ ਤਾਂ ਐਂ ਲੱਗਦਾ ਯਾਰ, ਆ ਦੂਜਾ ਸਮਾਨ ਤਾਂ ਕੀ ਲਿਖਾਏਗਾ, ਨਸ਼ੇ ਵਾਲਾ ਸਮਾਨ ਤੂੰ ਵੱਧ ਲਿਖਾਈ ਜਾਂਦਾ ਮੈਨੂੰ।
ਤੇ ਜੇ ਡੇਢ ਬੋਤਲ ਬਹੁਤ ਆ ਉਹਨਾਂ ਨੂੰ, ਡੇਢ ਬੋਤਲ ਹੱਥ ਨੇ ਤੂੰ ਪੈਪਸੀ ਲੈ, ਉਹਨਾਂ ਨੂੰ ਭਰ ਕੇ ਅੱਡ ਦੇ ਦਿਆ ਕਰ।
ਕਿੰਨਾਂ ਨੂੰ?
ਉਹ ਜਿਹੜੇ ਭਾਂਡੇ ਮਾਂਜਣ ਵਾਲੇ ਹੋਣਗੇ ਵਿਚਾਰੇ ਗਰੀਬ।
ਅੱਛਾ, ਆਇਆ ਤਾਂ ਕੋਈ ਨਹੀਂ, ਠੀਕ।
ਹਾਂ, ਹੋਰ ਕੀ?
ਹੋਰ ਦੱਸਦਾ ਆ ਫਿਰ। ਤੇ ਮੈਨੂੰ ਐ ਤੁਹਾਡੇ ਬੰਦੇ ਹੋ ਗਏ, ਠੀਕ ਹੈ, ਤੇ ਹੁਣ ਪੈਸਿਆਂ ਦੀ ਗੱਲ ਨਿਬੜੂਗੀ ਲਾਸਟ ਤੇ।
ਹਾਂ,
ਪੈਸੇ ਕਿੰਨੇ ਲਏਗਾ?
ਉਹ ਪੈਸੇ ਨਹੀਂ, ਸਮਾਨ ਹਜੇ ਬਹੁਤ, ਸਮਾਨ ਬਹੁਤ ਪਿਆ ਸ਼ਰਾ, ਹਜੇ ਸਮਾਨ ਬਹੁਤ ਪਿਆ।
ਜਾਇ ਜਾਇ ਲਾਈ ਤਾਇਆ, ਤਾਇਆ ਜਾਇ ਜਾਇ ਲਾਈ।
ਤੇ ਸਬਜ਼ੀ ਤਾਂ ਲਿਖਾਈ ਨਹੀਂ।
ਸਬਜ਼ੀ ਲਿਖਾ ਦੇ।
ਹਾਂ, ਤੇ ਢਾਈ ਕੁਇੰਟਲ ਗੋਭੀ ਹੋ ਗਈ।
ਢਾਈ ਕੁਆਂਟਲ ਲੱਗ ਜੂ ਬਈ, ਲੱਗ ਜੂ।
ਹਾਂ ਹਾਂ, ਤੇ ਮਟਰ ਲਾ ਲਾ ਕੁਇੰਟਲ,
ਹੋਰ? ਹੂੰ,
ਮਟਰ ਡੂਢ ਕੁਆਂਟਲ ਦਾ ਚਾਹੀਦੇ ਆ ਇਹਦੇ ਗੱਲ।
ਡੇਢ ਕੁਇੰਟਲ ਮਟਰ।
ਡੇਢ ਕੁਆਂਟਲ ਮਣ। ਉਹ ਕਿਉਂ?
ਹਾਂ, ਉਹ ਕੰਜਰ ਦਿਆ, ਇਹਨਾਂ ਨੇ ਕਹਾ ਗੱਲ ਸੁਣ ਮੇਰੀ, ਕੁੜੀ ਵਾਲਿਆਂ ਤੋਂ ਟਾਈਮ ਲੈਣਾ
ਹਾਂ,
ਤੇ ਹੋਰ ਤਾਂ ਮੇਰੇ ਕੋਲ ਸਬਜ਼ੀ ਵੀ ਹੋ ਗਈ, ਦੂਜਾ ਸਾਰਾ ਸਮਾਨ ਹੋ ਗਿਆ, ਤੇ ਮੇਰੇ ਸਮਾਨ ਤੂੰ ਮੈਨੂੰ ਲਿਖਾ ਵਾਲਾ ਦਿੱਤਾ ਯਾਰ।
ਨੱਤੀ ਦਾ ਕਰ। ਹਾਂ, ਸਾਢੇ ਤਿੰਨ ਲੱਖ ਰੁਪਇਆ ਬਣਦਾ ਸਮਾਨ ਦਾ।
ਤੇ ਹੁਣ ਮੈਨੂੰ ਐਂ ਦਾ ਸਾਢੇ ਤਿੰਨ ਲੱਖ ਬਣ ਗਿਆ, ਰੇਟ ਵੀ ਲਾਤਾ ਇਹਨੇ।
ਹਾਂ
ਤਾਂ ਇਹਦਾ ਐਕਸਪੀਰੀਅੰਸ ਬਹੁਤ ਤਗੜਾ ਬਾਈ।
ਹਾਂ ਹਾਂ,
ਵਾਲਾ ਤਗੜਾ ਤਜਰਬਾ।
ਤਾਂ ਮੈਨੂੰ ਐਂ ਦੱਸ ਪਹਿਲਾਂ ਹੁਣ ਸਹੀ ਸੀ, ਆਪਣਾ ਹੈਗਾ ਗਵਾਂਢ ਮੱਥਾ, ਕਿੰਨੇ ਪੈਸੇ ਲਏਗਾ?
ਪੈਂਹਠ ਹਜ਼ਾਰ ਉੱਕਾ ਪੁੱਕਾ।
ਪੈਂਹਠ ਹਜ਼ਾਰ ਦਾ?
ਹਾਂ ਹਾਂ,
ਓਏ ਤਾਇਆ ਪੈਸੇ ਬੜੇ ਮੰਗੀ ਜਾਂਦਾ ਤੂੰ ਤਾਂ ਯਾਰ।
ਉਹ ਪੈਸੇ ਕਿੰਨੇ ਕਸ਼ਰਾ ਲੈ ਆ ਲੈ, ਮੂਹਰੋਂ ਸਿੱਕਾ ਕੱਟਤਾ, ਪੰਜ ਹਜ਼ਾਰ ਹੀ ਰਹਿ ਗਿਆ।
ਹਾਂ, ਉਹ ਲੈ ਤਾਇਆ ਛੋਡਾਂ ਹੀ ਬਾਲੀਆਂ ਫਿਰ ਤਾਂ ਯਾਰ ਤੇਰੀਆਂ।
ਉਹ ਛੋਟਾ ਸਿਰਾ ਡੇਢ ਸੌ ਬੰਦਾ ਵੀ ਸਾਡਾ ਉੱਥੇ ਲੰਗਰ ਛਕੂਗਾ।
ਹਾਂ, ਇਹ ਨਾ ਤੂੰ ਮੰਨ ਆ ਝੂਠ ਜਿਹੜਾ ਪੰਜ ਹਜ਼ਾਰ ਇਹ ਤਾਂ ਅਸੀਂ ਦੁਕਾਨ ਦਾ ਤੇਰਾ ਜਿਹੜਾ ਅੱਜ ਲਿਖਿਆ ਨਾ ਉਹਦੀ ਮਿਹਨਤ ਹੀ ਲੈਨੇ ਆ, ਉਹ ਤਾਂ ਸਾਡੇ ਬੰਦੇ
ਹਾਂ ਹਾਂ,
ਹਾਂ, ਉਹ
ਪੂਰੇ ਹੋ ਜਾਣਗੇ।
ਬਾਕੀ ਦਾ ਫਿਰ ਲੰਗਰ ਖਾਤੇ ਹੀ ਜਾਂਦਾ ਤੁਹਾਡਾ।
ਹਾਂ ਹਾਂ ਹਾਂ, ਤੇ ਬਾਕੀ ਬਾਕੀ ਸਿਰੇ ਸਮਾਨ ਤੁਹਾਡਾ ਕੋਈ ਵਾਧਾ ਨਹੀਂ।
ਅੱਛਾ ਤੇ ਹੂੰ ਅੱਛਾ, ਉਹ ਉਹ ਕਿਵੇਂ ਦਾ?
ਉਹ ਤੁਹਾਡੇ ਪਾਰਟੀ ਵੀ ਰੱਖੀ ਵੀ ਹੈ ਨਾ।
ਨਹੀਂ ਨਹੀਂ, ਬੰਦੇ ਮੇਰੀ ਗੱਲ, ਆਪਣਾ ਇੰਨਾ ਸਮਾਨ ਤੂੰ ਲਿਖਾਇਆ, ਇਹ ਸਾਰਾ ਲੱਗ ਜੂਗਾ ਨਾ?
ਹਾਂ, ਇਹ ਤੇ ਤਾਂ ਸ਼ਿਰਾ ਮੈਨੂੰ ਲੱਗਦਾ ਹੋਰ ਕੁਝ ਲਿਆਉਣਾ ਪਊਗਾ ਵਿੱਚ ਸਮਾਨ।
ਉਹ ਤਾਇਆ ਇੰਨਾ ਸਮਾਨ ਤਾਂ ਪਹਿਲਾਂ ਲਗਾ ਰੱਖਿਆ ਨਹੀਂ, ਫੇਰ ਵੀ ਇੰਨਾ ਕਿਵੇਂ ਲੱਗੂਗਾ ਯਾਰ?
ਤੁਹਾਡੇ ਪਾਰਟੀ ਵੀ ਹੈ ਉਨੱਤੀ ਤਰੀਕ ਦੇ। ਉਹ ਉਨੱਤੀ ਤਰੀਕ ਨੂੰ ਸਾਡੇ ਤੀਹ ਹੋਰ ਆਉਣੇ ਆ।
ਤੀ ਹੋਰ
ਸਾਡੇ ਤੀਹ ਬੰਦੇ।
ਹਾਂ, ਸਾਡੇ ਪੌਣੇ ਦੋ ਸੌ ਹੋ ਜਾਊਗਾ ਨਾ ਉਹਦੇ।
ਹਾਂ ਹਾਂ, ਸਾਡੇ ਬੰਦੇ ਬਹੁਤ ਹੋਣੇ।
ਹਾਂ, ਆਏ ਸ਼ੇਰਾ ਪੈ ਗਿਆ।
ਪੌਣੇ ਦੋ ਸੌ ਦਾ ਹੋ ਗਿਆ ਤਾਇਆ।
ਗੱਲ ਮੈਂ ਤੈਨੂੰ ਗੱਲ ਦੱਸਾਂ, ਤੈਨੂੰ ਪੰਜ ਹਜ਼ਾਰ ਚ ਪ੍ਰੋਗਰਾਮ ਪੈ ਗਿਆ
ਹਾਂ
ਹਾਂ
ਆ ਤਾਂ ਤੁਹਾਡੇ ਘਰੇ ਹੀ ਲੱਗ ਜਾਣਾ।
ਓਏ ਤਾਇਆ, ਪੰਜ ਤੂੰ ਗਿਣੀ ਜਾਂਦਾ, ਜਿਹੜਾ ਡੂਢ ਲੱਖ ਦਾ ਖਾ ਜਾਓਗੇ ਉਹ ਕਿੱਥੇ ਗਿਣਾਂਗੇ?
ਹਾਂ, ਓਏ ਆ ਸਾਢੇ ਤਿੰਨ ਲੱਖ ਦਾ ਮਾਲ ਬਣਾਇਆ ਨਾ, ਡੂਢ ਸਾਡਾ ਕੱਢ ਦੇ।
ਹਾਂ
ਹਾਂ
ਤੇਰੇ ਕੋਲ ਤਾਂ ਪੌਣੇ ਦੋ ਲੱਖ ਹੀ ਰਹਿ ਗਿਆ ਨਾ।
ਹਾਂ,
ਆ ਤਾਇਆ, ਇੱਕ ਗੱਲ ਮੇਰੀ ਗੱਲ ਸੁਣ ਲੈ, ਇੱਕ ਹੋਰ ਦੱਸ, ਕੋਈ ਦੁੱਧ ਦੁੱਧ ਦੱਸ, ਪਨੀਰ ਪਨੂਰ ਕੁਛ ਲੈ।
ਤੇਰਾ ਤਾਂ ਪੌਣੇ ਦੋ ਲੱਖ ਹੈ।
ਤਾਇਆ
ਉਹ ਦੁੱਧ ਹੀ ਆ, ਗੱਲ ਸੁਣਾ ਮੇਰੀ, ਜਿਹੜਾ ਆਖੇ ਉਹੋ ਜਿਹੇ ਪਨੀਰ
ਹਾਂ
ਤੂੰ ਮੇਰੀ ਗੱਲ ਸੁਣ ਉਸਤਾਦ, ਆਪਾਂ ਜਿਹੜਾ ਪਨੀਰ ਬਣਾਉਣਾ ਹੈ, ਗਧੀ ਦੇ ਦੁੱਧ ਦਾ ਪਨੀਰ ਲਿਆਉਣਾ ਹੈ।
ਦੁੱਧ। ਹਾਂ ਹਾਂ, ਆ ਵੇਖ ਓਏ।
ਓਏ ਤਾਇਆ, ਗਧੀ ਦਾ ਦੁੱਧ ਪਨੀਰ ਕਿੱਥੋਂ ਲੈ ਕੇ ਆਉਂਗਾ ਯਾਰ ਮੈਂ ਯਾਰ?
ਹਾਂ, ਉਹ ਗਧੀ ਦਾ ਦੁੱਧ ਵੀ ਕਿੱਥੇ ਐ?
ਤੇ ਤਾਇਆ ਫਿਰ ਮੁੰਡਾ ਵੀ ਕਿੱਥੇ ਐ?
ਤੇ ਐਵੇਂ ਭਕਾਈ ਮਰਾਉਂਦਾ ਫਿਰਿਆ।
ਜਾਓ।
ਆ ਜਾ ਓਏ, ਆ ਖੁਰਚਣਾ ਜਾਂ ਮਾਰ ਸਿਰ ਤੇ ਦੇ।